ਬੋਰਡ ਬੜੀ ਕਾਮਯਾਬੀ ਭਰੀ ਹੈ ਨਾਕੋ ਕਾਟਰਲ ਜਿਹੜਾ ਉਹ ਬਸ ਕੀਤਾ ਗਿਆ ਕ੍ਰਾਸ ਬਾਰਡਰ ਦੋ ਵੱਡੇ ਸਮਰਥਨ ਫੜੇ ਗਏ ਨੇ ਟੋਨ ਟੂਨ ਕਵਰੀ ਜਿਹੜੀ ਦੋ 815 ਗ੍ਰਾਮ ਆਈਸ ਮੈਟਰਫਿਟ ਮਾਈਨ ਜਿਹਨੂੰ ਕਹਿੰਦੇ ਹੈ ਉਹ ਬਰਾਮਦ ਹੋਈ ਹੈ ਲੋਮੇ ਜਿਹੜੀਆਂ ਆ ਬੰਦਿਆਂ ਤੋਂ ਬਰਾਮਦ ਹੋਈ ਜਿਹੜੀ ਕਾਟਰਾ ਬੈਂਡ ਹੈ ਇਹ ਡਰੋਨ ਰਾਹੀਂ ਕ੍ਰਾਸ ਦਾ ਇੰਟਰਨੈਸ਼ਨਲ ਬਾਰਡਰ ਕੋਸ਼ੀਤੀ ਗਈ ਸੀ ਔਰ ਇੰਟੈਲੀਜੈਂਸ ਲੈਡ ਆਪਰੇਸ਼ਨ ਸੀਗਾ ਜਿਹ ਚ ਗੁਰਸੇਵਤ ਸਿੰਘ ਰਿਆਲੇ ਦਾ ਐਸ்சி ਪੱਟੀ ਕਰਨ ਦਾ ਉਹ ਖੇਤੀਬਾੜੀ ਦਾ ਕੰਮ ਕਰਦਾ ਇਹ ਰੈਸਟ ਹੋਇਆ ਜੇਡੀ ਦੀਮਾ ਇਹ ਜੇ ਬਲਜੀਤ ਸਿੰਘ ਗੁਰਨਾਨਪੁਰਾ ਅਮਰਸਰ ਗੁਰਨਾਨਪੁਰਾ ਅਮਰਸਰ ਦਾ ਇਹ ਨਿਵਰ ਦਾ ਕੰਮ ਕਰਾਇ ਮਕਬੂਲਪੁਰੇ ਤੋਂ ਰੈਸਟ ਹੋਇਆ ਇਹਦਾ ਜਿਹੜਾ ਬੈਕਗਰਾਉਂਡ ਇਹ ਹੀ ਹੈ ਕਿ ਸਾਡੇ ਦੋ ਆਫੀਸਰਸ ਨੇ ਬਹੁਤ ਸਲਾਕਾ ਜੋ ਕੰਮ ਕੀਤਾ ਇਨਸਪੈਕਟਰ ਮਜੀਦ ਕੋਰ ਐਸੇ ਜਿਹੜੇ ਜੇਡੀ ਦੀਮਾ ਇਨਸਪੈਕਟਰ ਮੋਹਨਦੀਪ ਸਾਡੇ ਇਨਸਪੈਕਟਰ ਸੀ ਹੈ ਜੀ ਉਹਨਾਂ ਦੇ ਸੁਪਰਵਾਈਜ਼ਰੀ ਅਫਸਰ ਨੇ ਜਿਸ ਪਾਲਸਿੰਗ ACP ਵਿਸ਼ਾਧਜੀ ਦੀ ਔਰ ਸਾਡੇ ਜਿਹੜੇ ACP ਇਨਵੈਸਟੀਗੇਸ਼ਨ ਹਰਮਨਦਰ ਔਰ DCP ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਔਰ ਸਾਡੇ DCP ਸਿਟੀ ਜਿੰਜੀਪਾਲਿਆ ਜੀ ਇਹਨਾਂ ਸਾਰਿਆਂ ਨੇ ਬਹੁਤ ਅ ਚੰਗੇ ਤਰ੍ਹਾਂ ਇਹਨੂੰ ਆਪਰੇਸ਼ਨ ਨੂੰ ਜាំ ਦੇ ਕੇ ਕਲਮੀਨੇਟ ਕੀਤਾ ਹੈ ਮੈਨਾਂ ਜੇ ਫਿਰ ਮੈਂ ਦੀ ਗੱਲ ਦੇ ਅਪਾ ਬੈਕਗਰਾਉਂਡ ਦੇਖੀਏ ਤਾਂ ਇਹ 50 ਗ੍ਰਾਮ ਦੇ ਉੱਤੇ ਕਮਰਸ਼ਲ ਹੋ ਜਾਂਦੀ ਹੈ ਜੇ ਤੁਸੀਂ ਇਮੇਜਿਨ ਕਰ ਸਕਦੇ ਹੋ ਹੀਰੋਇਨ ਜਿਹੜੀ ਉਹ 250 ਗ੍ਰਾਮ ਦੇ ਉੱਤੇ ਕਮਰਸ਼ਲ ਹੁੰਦੀ ਹੈ। ਤੋਂ ਇਹ ਆਲਮੋਸਟ ਜੇ ਅਪਾ ਦਾ ਧਿਆਨ ਦਿਈਏ ਤਾਂ 56 ਟਾਈਮਸ ਕਮਰਸ਼ਲ ਕੁਆਂਟੀਟੀ ਤੋਂ ਪਰੇ ਹੈ ਇਹ। 56.3 ਟੂ ਬੀ ਪ੍ਰੀਸਾਈਸ ਹੁੰਨੇ ਵਾਲੀ ਮਤਲਬ ਪੰਜਾਬ ਗ੍ਰਾਮ ਨੂੰ ਜਿੰਨਾ ਆਪਾਂ ਉੱਪਰ ਲੈ ਕੇ ਜਾਈਏ ਤੇ 2 ਕਿਲੋ 815 ਗ੍ਰਾਮ ਬਣੇਗੀ ਇਹਦੇ ਚ ਜਿਹੜੀ ਮੇਨ ਗੱਲ ਹੈ ਕਿ ਮੈਟਾਫੈਟਾਮਾਈਨ ਜਿਹੜੀ ਹੈ ਇਹ ਡਰੱਗ ਹੀਰੋਇਨ ਦੀ ਜਗ੍ਹਾ ਰਿਪਲੇਸਮੈਂਟ ਕਰਦਾ ਦਾ ਸਮਗਰ ਦਾ ਜਿਹੜੇ ਇਸ ਚਾਰ ਦੀ ਕ੍ਰਿਮੀਨਲ ਅਨਸਰ ਨੇ ਉਹਨਾਂ ਦਾ ਉਪਰਾਲਾ ਰਹਿੰਦਾ ਉਹ ਜੇ ਕੋਈ ਕਲਟੀਵੇਸ਼ਨ ਕਰਨ ਦੀ ਲੋੜ ਨਹੀਂ ਹੈ ਹੀਰੋਇਨ ਦਾ ਜਿਹੜਾ ਡੈਰੀਵੇਟਿਵ ਹੈ ਆਪਵੀਆਇਡ ਦੀ ਕਿਤਾਂ ਦੇ ਵਿੱਚ ਲਾਉਣੇ ਪੈਣਗੇ ਉਹ ਜਬ ਕੀ ਚੁੱਕਰ ਕੇ ਲੈਬ ਬਣਾ ਕੇ ਬੰਦੇ ਨੂੰ ਵਰਤ ਰਿਹਾ ਹੋਰ ਦਗਾ ਜੂ ਇਹਦੀਆਂ ਜੇ ਸਿੰਪਟਮਸ ਅਮਿਸ ਹੁੰਦੇ ਹੋ ਇਹਦੀ ਐਡਿਕਸ਼ਨ ਬਹੁਤ ਫਾਸਟ ਹੁੰਦੀ ਹੈ ਵਾਇਲੈਂਟ ਹੁੰਦਾ ਬੰਦਾ ਤੇ ਵਕ ਵਕ ਮਨਕਾਂ ਦੇ ਵਿੱਚ ਇਹਦਾ ਹੁਣ ਜਿਹੜੀ ਹੈ ਪ੍ਰਸਾਰ ਹੋ ਰਿਹਾ ਬਾਰ-ਬਾਰ ਔਰ ਇਹਦੇ ਚ ਜਿਹੜੀ ਪਾ ਪਹਿਲਾਂ ਵੀ ਪਿਛਲੇ ਸਾਲ ਵੀ 3 ਕਿਲੋ 52 ਗ੍ਰਾਮ ਆਇਸ ਪੜੀ ਸੀ ਉਦੋਂ ਵੀ ਉਹਨਾਂ ਐਕਟੀਵਿਟੀ ਜੁਨੀ ਤਕਰੀਬਨ ਹੋ ਗਈ ਹੈ ਮੇਨਲੀ ਜਿਹੜੇ ਮੈਟਰ ਕੰਟੇਨ ਸਾਡੇ ਸ਼ਹਿਰ ਨੇ ਉਹਨਾਂ ਚ ਜਿਹੜੇ ਰੇਪ ਪਾਰਟਿਸ ਆ कॉल्ड ਹੈਗੇ ਉਹਨਾਂ ਚ ਯੂਸੇਜ ਕਾਫੀ ਹੁੰਦੀ ਹੈ ਔਰ ਜਿਹੜਾ ਦੋਨੋਂ ਸਾਡੇ ਮੁੱਲਜ਼ਮ ਨੇ ਇਹਨਾਂ ਦੀ ਕੁਛਕਿਛ ਅਸੀਂ ਡਿਟੇਲ ਚ ਕਰ ਰਹੇ ਹਾਂ ਸੋ ਦੈਟ ਜਿਹੜਾ ਲਿੰਕੇਜਸ ਵੀ ਅੱਗੇ ਕਿਤੇ ਪ੍ਰੀਜ਼ਿਪਰੀ ਕਰਨੀ ਸੀ ਵੀ ਉਹ ਸਾਰੀਆਂ ਚੀਜ਼ਾਂ ਸਾਡੇ ਸਾਹਮਣੇ ਆ ਗਈਆਂ ਬੋਰਡ ਬੜੀ ਕਾਮਯਾਬੀ ਭਰੀ ਹੈ ਨਾਰਕੋ ਕਾਟਰਲ ਜਿਹੜਾ ਉਹ ਵਸਤ ਕੀਤਾ ਗਿਆ ਕਰਾਸ ਬਾਰਡਰ ਦੋ ਵੱਡੇ ਸਮਰਥਨ ਫੜੇ ਗਏ ਨੇ ਟੋਟਲ ਰਿਕਵਰੀ ਜਿਹੜੀ ਦੋ ਕਿਲੋ 815 ਗ੍ਰਾਮ ਆਇਸ ਮੈਥਾਫੇਟਾਮਾਈਨ ਜਿਹਨੂੰ ਕਹਿੰਦੇ ਆ ਉਹ ਬਰਾਮਦ ਹੋਈ ਹੈ ਲੋਮੇ ਜਿਹੜੀਆਂ ਆ ਬੰਦਿਆਂ ਤੋਂ ਬਰਾਮਦ ਹੋਈ ਜਿਹੜੀ ਕੰਟਰਾਬੈਂਡ ਹੈ ਇਹ ਡਰੋਨ ਰਾਹੀਂ ਕਰਾਸ ਦਾ ਇੰਟਰਨੈਸ਼ਨਲ ਬਾਰਡਰ ਕੋਲ ਸ਼ਿਪ ਕੀਤੀ ਗਈ ਸੀ ਔਰ ਇੰਟੈਲੀਜੈਂਸ ਲੈਡ ਆਪਰੇਸ਼ਨ ਸੀਗਾ ਜਿਹ ਚ ਗੁਰਸੇਵਨ ਸਿੰਘ ਰਿਆਲੇ ਦਾ ਸੀ ਪੱਟੀ ਕਰਨ ਦਾ ਉਹ ਖੇਤੀਬਾੜੀ ਦਾ ਕੰਮ ਕਰਦਾ ਇਹ ਰੈਸਟ ਹੋਇਆ ਗੇਟਕੀਮਾ ਇਹਦੇ ਵਿੱਚ ਬਲਜੀਤ ਸਿੰਘ ਗੁਰਨਾਨਪੁਰਾ ਅਮਰਸਰ ਗੁਰਨਾਨਪੁਰਾ ਅਮਰਸਰ ਦਾ ਇਹ ਨਿਵਰ ਦਾ ਕੰਮ ਕਰਾਇ ਮਕਬੂਲ ਪਰ ਉਹ ਰੈਸਟ ਹੋਇਆ ਇਹਦਾ ਜਿਹੜਾ ਬੈਕਗਰਾਉਂਡ ਇਹ ਹੀ ਹੈ ਕਿ ਸਾਡੇ ਦੋ ਆਫੀਸਰਸ ਨੇ ਬਹੁਤ ਸਲਾਕਾ ਜੋ ਕੰਮ ਕੀਤਾ ਇੱਕ ਇੰਸਪੈਕਟਰ ਮਜੀਦ ਕੋਰ ਐਸੇ ਜਿਹੋ ਗੇਟਕੀਮਾ ਇਨਸਪੈਕਟਰ ਮੋਹਨਦੀਪ ਸਾਡੇ ਇਨਸਪੈਕਟਰ ਸੀ ਹੈਗੇ ਉਹਨਾਂ ਦੇ ਸੁਪਰਵਾਈਜ਼ਰੀ ਆਫਸਰ ਨੇ ਜਸਪਾਲ ਸਿੰਘ ACP ਵਿਸ਼ਾਧਜੀ ਦੀ ਔਰ ਸਾਡੇ ਜਿਹੜੇ ACP ਇਨਵੈਸਟੀਗੇਸ਼ਨ ਹਰਗੰਦਰ ਔਰ DCP ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਔਰ ਸਾਡੇ DCP ਸਿਟੀ ਜਿੱਲੀਪਾਲਿਆ ਜੀ ਇਹਨਾਂ ਸਾਰਿਆਂ ਨੇ ਬਹੁਤ ਅ ਚੰਗੇ ਤਰ੍ਹਾਂ ਇਹਨੂੰ ਆਪਰੇਸ਼ਨ ਨੂੰ ਕਾਮ ਦੇਖੇ ਐਕਲਮੀਨੇਟ ਕੀਤਾ ਮੈਟਾਫੇਟਾ ਮਾਈਨ ਦੀ ਗੱਲ ਜੇ ਆਪਾਂ ਬੈਕਗ੍ਰਾਉਂਡ ਦੇਖੀਏ ਤਾਂ ਇਹ 50 ਗ੍ਰਾਮ ਦੇ ਉੱਤੇ ਕਮਰਸ਼ੀਅਲ ਹੋ ਜਾਂਦੀ ਹੈ ਤੁਸੀਂ ਇਮੇਜਿਨ ਕਰ ਸਕਦੇ ਹੋ ਹੀਰੋਇਨ ਜਿਹੜੀ 250 ਗ੍ਰਾਮ ਦੇ ਉੱਤੇ ਕਮਰਸ਼ੀਅਲ ਹੁੰਦੀ ਹੈ ਤਾਂ ਇਹ ਆਲਮੋਸਟ ਜੇ ਆਪਾਂ ਦਾ ਧਿਆਨ DIY 56 ਟਾਈਮਸ ਕਮਰਸ਼ੀਅਲ ਕੁਆਂਟੀਟੀ ਉੱਪਰ ਹੈ ਜੀ 56.3 ਟੂ ਬੀ ਪ੍ਰੀਸਾਈਸ ਹੁੰਨੇ ਵਾਲੀ ਮਤਲਬ ਪੰਜਾਬ ਗ੍ਰਾਮ ਨੂੰ ਜਿੰਨਾ ਆਪਾਂ ਉੱਪਰ ਲੈ ਕੇ ਜਾਈਏ ਤੇ 2 ਕਿਲੋ 815 ਗ੍ਰਾਮ ਬਣੇਗੀ ਇਹਦੇ ਚ ਜਿਹੜੀ ਮੇਨ ਗੱਲ ਹੈ ਕਿ ਮੈਟਾਫੈਟਾਮਾਈਨ ਜਿਹੜੀ ਹੈ ਇਹ ਡਰੱਗ ਹੀਰੋਇਨ ਦੀ ਜਗ੍ਹਾ ਰਿਪਲੇਸਮੈਂਟ ਕਰਨ ਦਾ ਜਿਹੜਾ ਸਮਗਲਰ ਦਾ ਜਿਹੜੇ ਇਸ ਚਾਰ ਦੀ ਕ੍ਰਿਮੀਨਲ ਅਫਸਰ ਨੇ ਉਹਨਾਂ ਦਾ ਉਪਰਾਲਾ ਰਹਿੰਦਾ ਉਹ ਇਹ ਕੁਝ ਕਲਟੀਵੇਸ਼ਨ ਕਰਨ ਦੀ ਲੋੜ ਨਹੀਂ ਹੈ ਹੀਰੋਇਨ ਦਾ ਜਿਹੜੀ ਹੈ ਡੈਰੀਵੇਟਿਵ ਆਪੀਓਇਡ ਦੀ ਕੇਤਾਂ ਦੇ ਵਿੱਚ ਲਾਉਣੇ ਪੈਣਗੇ ਉਹ ਜਦੋਂ ਇਹ ਚੁੱਕ ਕੇ ਲੈਬ ਬਣਾ ਕੇ ਬੰਦੇ ਨੂੰ ਵਰਤ ਰਿਹਾ ਹੋ ਰਿਹਾ ਦਾ ਜੂ ਇਹਦੀਆਂ ਜੇ ਸਿੰਪਟਮਸ ਅਮਿਸ ਹੋਤੇ ਹੋ ਇਹਦੀ ਐਡਿਕਸ਼ਨ ਬਹੁਤ ਫਾਸਟ ਹੁੰਦੀ ਹੈ ਵਾਇਲੈਂਟ ਹੁੰਦਾ ਬੰਦਾ ਤੇ ਵਕ ਵਕ ਮਨਕਾਨੇ ਵਿੱਚ ਜਿਹਦਾ ਇਹ ਹੁਣ ਜਿਹੜੀ ਹੈ ਪ੍ਰਸਾਰ ਹੋ ਰਿਹਾ ਬਾਰ-ਬਾਰ ਔਰ ਇਹਦੇ ਚ ਜਿਹੜੀ ਪਾ ਪਹਿਲਾਂ ਵੀ ਪਿਛਲੇ ਸਾਲ ਉਹ 3 ਕਿਲੋ 52 ਗ੍ਰਾਮ ਆਇਸ ਫਰੀਸੀ ਕੀ ਉਦੋਂ ਵੀ ਉਹਨਾਂ ਐਕਟੀਵਿਟੀ ਵੀ ਤਕਰੀਬਨ ਹੋ ਗਈ ਹੈ ਮੇਨਲੀ ਜਿਹੜੇ ਮੈਟਰ ਕੰਟੇਨ ਸਾਡੇ ਸ਼ਹਿਰ ਨੇ ਉਹਨਾਂ ਚ ਜਿਹੜੇ ਰੇਪ ਪਾਰਟੀਆਂ ਸੋ कॉल्ड ਐਗਰੀਮੈਂਟ ਯੂਸੇਜ ਕਾਫੀ ਹੁੰਦੀ ਹੈ ਔਰ ਇਹਦੇ ਚ ਜਿਹੜਾ ਦੋਨੋਂ ਸਾਡੇ ਮੁੱਜ਼ਮ ਨੇ ਇਹਨਾਂ ਦੀ ਪੂਛਕਿਛ ਅਸੀਂ ਡਿਟੇਲ ਚ ਕਰ ਰਹੇ ਹਾਂ ਸੋ ਦੈਟ ਇਹਨਾਂ ਦੇ ਲਿੰਕੇਜਸ ਵੀ ਅਕੇ ਕਿਥੇ ਡਿਲੀਵਰੀ ਕਰਨੀ ਸੀ ਵੀ ਉਹ ਸਾਰੀਆਂ ਚੀਜ਼ਾਂ ਸਾਡੇ ਸਾਹਮਣੇ ਆ ਗਈਆਂ ਹੋਰ ਬੜੀ ਕਾਮਯਾਬੀ ਮਿਲੀ ਹੈ ਨਾਕੋ ਕਾਟਰਲ ਜਿਹੜਾ ਉਹ ਵਸ ਕੀਤਾ ਗਿਆ ਕਰਾਸ ਬਾਰਡਰ ਦੋ ਵੱਡੇ ਸਮਰਥਨ ਫੜੇ ਗਏ ਹਨ ਟੋਟਲ ਰਿਕਵਰੀ ਜਿਹੜੀ ਹੈ 2.2 815 ਗ੍ਰਾਮ ਆਈਸ ਮੈਟਰਫਰਮਾਈਨ ਜਿਹਨੂੰ ਕਹਿੰਦੇ ਹੈ ਉਹ ਬਰਾਮਦ ਹੋਈ ਹੈ ਲੋਮੇ ਜਿਹੜੀਆਂ ਆ ਬੰਦਿਆਂ ਤੋਂ ਬਰਾਮਦ ਹੋਈ ਜਿਹੜੀ ਕਾਨਟਰ ਬੈਂਡ ਹੈ ਇਹ ਡ੍ਰੋਨ ਰਾਹੀਂ ਕਰਾਸ ਦਾ ਇੰਟਰਨੈਸ਼ਨਲ ਬਾਰਡਰ ਕੋਸ਼ੀਜੀ ਗਈ ਸੀ ਔਰ ਇੰਟੈਲੀਜੈਂਸ ਲੈਡ ਆਪਰੇਸ਼ਨ ਸੀਗਾ ਜਿਤ ਕੁਰਸੇਵਤ ਸਿੰਘ ਰਿਆਲੇ ਦਾ ਤੁਸੀਂ ਪੱਟੀ ਕਰਨ ਦਾ ਉਹ ਖੇਤੀਬਾੜੀ ਦਾ ਕੰਮ ਕਰਦਾ ਇਹ ਰੈਸਟ ਹੋਇਆ ਜੇਟੀਮਾ ਇਹ ਜੇ ਬਲਜੀਤ ਸਿੰਘ ਗੁਰਨਾਨਪੁਰਾ ਮਨਸਾਹਤ ਗੁਰਨਾਨਪੁਰਾ ਮਨਸਾਹਤ ਇਹ ਨਿਵਰ ਦਾ ਕੰਮ ਕਰਾਇ ਮਕਬੂਲ ਪਰ ਦੋ ਰੈਸਟ ਹੋਇਆ ਇਹਦਾ ਜਿਹੜਾ ਬੈਕਗਰਾਉਂਡ ਇਹ ਹੀ ਹੈ ਕਿ ਸਾਡੇ ਦੋ ਆਫੀਸਰਸ ਨੇ ਬਹੁਤ ਸਲਾਕਾ ਜੋ ਕੰਮ ਕੀਤਾ ਇੱਕ ਇੰਸਪੈਕਟਰ ਮਜੀਦ ਕੋਰ ਐਸਐਸ ਜੇਟੀਮਾ ਜੇ ਇੰਸਪੈਕਟਰ ਮੋਹਨਦੀਪ ਸਾਡੇ ਐਕਸਪੈਕਟਿਵ ਸੀ ਹੈ ਜੀ ਉਹਨਾਂ ਦੇ ਸੁਪਰਵਾਈਜ਼ਰੀ ਆਫਸਰ ਨੇ ਜਿਸਪਾਲ ਸਿੰਘ ACP ਵਿਸ਼ਾਖੀ ਜੀ ਔਰ ਸਾਡੇ ਜਿਹੜੇ ACP ਇਨਵੈਸਟੀਗੇਸ਼ਨ ਹਰਗੰਦਰ ਔਰ DCP ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਔਰ ਸਾਡੇ DCP ਸਿਟੀ ਜਿੱਦੀ ਪਾਲੀਆ ਜੀ ਇਹਨਾਂ ਸਾਰਿਆਂ ਨੇ ਬਹੁਤ ਅ ਚੰਗੀ ਤਰ੍ਹਾਂ ਇਹਨੂੰ ਆਪਰੇਸ਼ਨ ਨੂੰ ਕਾਮ ਦੇਖੇ ਕਲਮੀਨੇਟ ਕੀਤਾ ਹੈ ਮੈਥਫੇਟਾਮਾਈਨ ਦੀ ਗੱਲ ਜੇ ਆਪਾਂ ਬੈਕਗ੍ਰਾਉਂਡ ਦੇਖੀਏ ਤਾਂ ਇਹ 50 ਗ੍ਰਾਮ ਦੇ ਉੱਤੇ ਕਮਰਸ਼ੀਅਲ ਹੋ ਜਾਂਦੀ ਹੈ ਤੁਸੀਂ ਇਮੇਜਿਨ ਕਰ ਸਕਦੇ ਹੋ ਹੀਰੋਇਨ ਜਿਹੜੀ 250 ਗ੍ਰਾਮ ਦੇ ਉੱਤੇ ਕਮਰਸ਼ੀਅਲ ਹੁੰਦੀ ਹੈ ਤਾਂ ਇਹ ਆਲਮੋਸਟ ਜੇ ਆਪਾਂ ਇਹਦਾ ਧਿਆਨ DIY 56 ਟਾਈਮਸ ਕਮਰਸ਼ੀਅਲ ਕੁਆਂਟੀਟੀ ਉੱਪਰ ਆਈ ਹੈ 56.3 ਟੂ ਬੀ ਪ੍ਰੀਸਾਈਸ ਹੁੰਨੇ ਵਾਲੀ ਮਤਲਬ ਪੰਜਾਬ ਗ੍ਰਾਮ ਨੂੰ ਦਿਨਾਂ ਉੱਪਰ ਲੈ ਕੇ ਜਾਈਏ ਤਾਂ 2 ਕਿਲੋ 815 ਗ੍ਰਾਮ ਬਣੇਗੀ ਇਹਦੇ ਚ ਜਿਹੜੀ ਮੇਨ ਗੱਲ ਹੈ ਕਿ ਮੈਟਰ ਫਰਟਮਾਈਨ ਜਿਹੜੀ ਹੈ ਇਹ ਡਰਗ ਹੀਰੋਇਨ ਦੀ ਜਗ੍ਹਾ ਰਿਪਲੇਸਮੈਂਟ ਕਰੰਦਾ ਦਾ ਸਮਗਰ ਦਾ ਜਿਹੜੇ ਇਸ ਚਾਰਦੀ ਕ੍ਰਿਮੀਨਲ ਅਲਸਰ ਨੇ ਉਹਨਾਂ ਦਾ ਉਪਰਾਲਾ ਰੰਦਾ ਕੋਈ ਇੱਕ ਬੁਧ ਕਲਟੀਵੇਸ਼ਨ ਕਰਨ ਦੀ ਲੋੜ ਨਹੀਂ ਹੀਰੋਇਨ ਦਾ ਜਿਹੜਾ ਡੈਰੀਵੇਟਿਵ ਹੈ ਉਹ ਉਪਯੋਗ ਹਿਤ ਦੀ ਕਿੰਤਾ ਦੇ ਵਿੱਚ ਲਾਉਣੇ ਪੈਣਗੇ ਉਹ ਇਹ ਚੁੱਪ ਕਰਕੇ ਲੈਪਟਪ ਬਣਾ ਕੇ ਬੰਦੇ ਨੂੰ ਵਰਤ ਲਈ ਹੋਰ ਦਾਗਾ ਜੂ ਇਹਦੀਆਂ ਜੇ ਸਿੰਪਟਮਸ ਅਮਿਸ ਹੋਦੇ ਹੋ ਇਹਦੀ ਐਡਿਕਸ਼ਨ ਬਹੁਤ ਫਾਸਟ ਹੁੰਦੀ ਹੈ ਵਾਇਲੈਂਟ ਹੁੰਦਾ ਬੰਦਾ ਤੇ ਵਕ ਵਕ ਕੰਨ ਦੇ ਵਿੱਚ ਇਹਦਾ ਹੁਣ ਜਿਹੜੀ ਹੈ ਪ੍ਰਸਾਰ ਹੋ ਰਿਹਾ بار بار ਔਰ ਇਹਦੇ ਚ ਜਿਹੜੀ ਪਾ ਪਹਿਲਾਂ ਵੀ ਪਿਛਲੇ ਸਾਲ ਉਹ 3 ਕਿਲੋ 52 ਗ੍ਰਾਮ ਆਇਸ ਫਰੀਸੀ ਕੀ ਉਦੋਂ ਵੀ ਉਹਨਾਂ ਐਕਟੀਵਿਟੀ ਵੀ ਨੀ ਤਕਰੀਬਨ ਹੋ ਗਈ ਹੈ ਮੇਨਲੀ ਜਿਹੜੇ ਮੈਟਰ ਕੰਟੇਨ ਸਾਡੇ ਸ਼ਹਿਰ ਨੇ ਉਹਨਾਂ ਚ ਜਿਹੜੇ ਰੇਪ ਪਾਰਟੀਆਂ ਸੋ कॉल्ड ਐਗਰੀਮੈਂਟ ਯੂਸੇਜ ਕਾਫੀ ਹੁੰਦੀ ਹੈ ਉਹਦੇ ਚ ਜਿਹੜਾ ਦੋਨੋਂ ਸਾਡੇ ਮੁਲਜ਼ਮ ਨੇ ਇਹਨਾਂ ਦੀ ਪੂਛਗਿੱਛ ਅਸੀਂ ਡਿਟੇਲ ਚ ਕਰ ਰਹੇ ਹਾਂ ਸੋ ਥੈਟ ਇਹਨਾਂ ਦੇ ਲਿੰਕੇਜਸ ਵੀ ਅਕੇ ਕਿਥੇ ਡਿਲੀਵਰੀ ਕਰਦੀ ਸੀ ਵੀ ਉਹ ਸਾਰੀਆਂ ਚੀਜ਼ਾਂ ਸਾਡੇ ਸਾਹਮਣੇ ਆ